ਕਰਨ ਦੇ ਲਈ ਇੱਥੇ ਪਹੁੰਚੇ ਨੇ, ਜਿਹੜਾ ਕੱਲੇ ਕੱਲੇ ਡਿਪਾਰਟਮੈਂਟ ਦੇ ਵਿੱਚ ਜਾ ਕੇ ਜਿਹੜੀ ਉਹਨਾਂ ਵੱਲੋਂ ਚੈਕਿੰਗ ਕੀਤੀ ਜਾ ਰਹੀ ਆ।
Facility available and ਕਿੰਨੇ ਬੈਨੀਫਿਟ ਲੈ ਰਹੇ ਜਾਂ ਤੁਹਾਨੂੰ ਪਤਾ ਲੱਗਦਾ ਇਹ ਨਾ ਇਹ ਤਾਂ ਵੀ ਇਹੋ ਹੀ ਪ੍ਰਸ਼ਨ ਹੈਗਾ ਵੀ ਤੁਹਾਡੇ ਸਿਵਲ ਹਸਪਤਾਲ ਸਰਜਰੀ ਫ੍ਰੀ
ਦੇਖ ਸਕਦੇ ਹੋ ਲਗਾਤਾਰ ਲਾਈਵ ਤਸਵੀਰਾਂ ਦੇ ਵਿੱਚ।
ਹਾਂਜੀ ਭਾਈ, ਹਾਂਜੀ ਸਰ, ਥੋੜੀ ਪਾਈਟ ਤੁਸੀਂ ਪਿੱਛੇ ਹੋ ਗਏ।
ਹੁੰਦੀ ਹੈ ਨਾ। ਕੋਈ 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 ਕੋਈ
ਬਾ ਬਾਅਦ ਚ ਕਰ ਲਓ ਬਾਈਟ।
ਬਾਅਦ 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 ਇੱਥੇ ਬੈਠੇ ਦੀ ਬਾਅਦ ਮੈਂ ਤੁਹਾਨੂੰ ਦੇ ਜਾਵਾਂਗਾ
ਉੱਪਰ ਆਫਿਸ ਵਿੱਚ ਕਰ ਲਵਾਂਗੇ ਯਾਰ।
ਲਾਈਵ ਤਸਵੀਰਾਂ ਦੇ ਇੱਥੇ ਵੱਡੀਆਂ ਦੇਖੋ।
ਉੱਪਰ ਮੈਂ ਤੁਹਾਨੂੰ ਦੇਣਾ
ਬੇਟੇ, ਇੱਕ ਮਿੰਟ ਰੁਕ ਜਾਓ।
ਨਹੀਂ, ਆਪਾਂ ਤਾਂ ਘੁੰਮਦੇ ਆਂ।
ਕੰਮ ਕਰਦੇ
ਪੰਜਾਬ ਦੇ ਜਿਹੜੇ ਕੈਬਨਿਟ ਮੰਤਰੀ ਮਹਿੰਦਰ ਭਗਤ ਜੀ ਜੋ ਕਿ
ਵੇ ਪੰਜਾਬ ਕੈਪੀ ਦੀ ਲਾਈਵ ਸੀਰਾ ਤੇ ਮਹਿੰਦਰ ਭਗਤ ਜੀ ਪਹੁੰਚ ਗਏ ਇੱਥੇ ਲਾਈਵ ਸੀਰਾ ਤੇ ਤੇ
ਡਾਕਟਰ ਡਾਕਟਰ ਵੀ ਹੈਗਾ। ਦੇਖੋ ਡਾਕਟਰ ਸਾਹਿਬ, ਇੱਦਾਂ ਹੈ ਕਿ ਬਹੁਤ ਹੀ ਮੈਂ ਪਤਾ ਲੱਗਿਆ ਹੈਗਾ ਕਿ ਹੁੰਦਾ ਕੀ ਹੈ, ਸਮ ਟਾਈਮ ਸਾਡੀ ਜਿਹੜੀ ਲੋਕਾਂ ਲੋਕਾਂ ਨੂੰ ਪਤਾ ਨਹੀਂ ਹੈਗਾ ਤੇ ਉਹ ਉਹਦੇ ਦੇਖੋ ਜਿਹੜੇ ਉਹਦੇ ਕਾਰਨ ਲੋਕੀ ਨਾ ਪ੍ਰਾਈਵੇਟ ਲੱਖਾਂ ਰੁਪਏ ਖਰਚ ਕਰ ਰਹੇ ਨੇ, ਜਿਹੜੇ ਨੁਕਸਾਨ ਹੋ ਰਹੇ ਨੇ।
ਭਾਈ ਥੋੜੀ
ਇੱਕ ਹੈ ਕੈਂਸਰ ਦਾ ਰੱਖੋ ਤੇ ਇਲਾਜ ਹੋ ਰਿਹਾ ਹੈ ਤੇ ਬਾਹਰ ਬਹੁਤ ਮਹਿੰਗਾ ਹੈਗਾ। ਤੇ ਇਹਦਾ ਫਾਇਦਾ ਇਸ ਚੀਜ਼ ਦਾ ਹੈ ਕਿ ਅਸੀਂ ਇਹਨਾਂ ਨੂੰ ਲੋਕਾਂ ਨੂੰ ਕਰੀਏ ਜਾਂ ਫੈਸਿਲਿਟੀਆਂ ਅਵੇਲੇਬਲ ਹੈਗੀਆਂ ਦਿੱਤੀਆਂ ਜਾਣ। ਸੋ ਬਹੁਤ ਅੱਛਾ ਲੱਗਿਆ ਮੈਨੂੰ। ਮੈਂ ਤਾਂ ਵੈਸੇ ਇਸ ਕਰਕੇ ਆਇਆ ਹੈਗਾ ਵਾਂ ਕਿ ਮੈਨੂੰ ਪਤਾ ਜ਼ਿਆਦਾ ਜਾਣਕਾਰੀ ਮਿਲੇਗੀ ਫੈਸਿਲਿਟੀਆਂ ਸਾਡੀ ਸਰਕਾਰ ਇਸ ਟਾਈਮ ਐਡਵਾਂਸ ਕਿੰਨੀਆਂ ਕੁ ਹੋ ਰਹੀਆਂ ਹੈਗੀਆਂ, ਕਿਉਂਕਿ ਜਿਹੜਾ ਬੰਦਾ ਮਹਿ- ਮਹਿੰਗੀਆਂ ਇਲਾਜ ਹੈਗਾ ਨਾ, ਜਿੱਦਾਂ ਕੈਂਸਰ ਹੋਇਆ ਜਾਂ ਸਰਜਰੀ ਹੋਈ, ਉੱਥੇ ਆਦਮੀ ਆਮ ਆਦਮੀ ਜਿਹੜਾ ਹੈਗਾ ਉਹ ਕਰਾ ਨਹੀਂ ਪਾਉਂਦਾ ਹੈ। ਇਸ ਕਰਕੇ ਅਸੀਂ ਸਭ ਫੈਸਿਲਿਟੀਆਂ ਹੈਗੀਆਂ ਨੇ ਤੇ ਵੀ ਮਸਟ ਪ੍ਰੋਵਾਈਡ them, ਨਾਲ ਉਹਨਾਂ ਨੂੰ ਪਬਲਿਸ਼ ਕਰੀਏ, ਜ਼ਿਆਦਾ ਲੋਕੀ ਆਉਣ। ਹਾਂਜੀ, ਤੇ ਹਾਂ, on the whole I am very satisfied satisfied ਬੜਾ ਅੱਛਾ। ਮੈਂ ਤੁਹਾਨੂੰ ਬਾਅਦ ਚ ਦੇਵਾਂਗਾ। I will give you the interview in detail
ਕੀ ਕਰੀਏ ਯਾਰ, ਕੀ ਕਰੀਏ ਨਾ ਮੈਂ ਭੁੱਲੀ ਕੀ ਹੋ ਗਿਆ ਤੁਹਾਡੇ ਪਿੱਛੇ ਕਾਲੀ ਕਾਲੀ ਪਾਈ, ਸਾਰਾ ਫਰੇਮ ਖਰਾਬ ਕਰ ਦਿਆ ਯਾਰ।
ਮੈਂ ਦਿਖ ਨਹੀਂ ਆਇਆ।
ਤੇ ਜੋ ਮੈਂ ਫਰੇਮ ਖਰਾਬ ਕਰਾਂ
ਤੁਹਾਡੇ ਅੱਗੇ ਦਾ
ਕਹਿਤਾ ਮੇਰਾ ਵੀ।
ਦੇਖ ਸਕਦੇ ਹੋ ਲਗਾਤਾਰ ਲਾਈਵ ਤਸਵੀਰਾਂ jalandhar ਦੇ civil hospital ਦੀਆਂ, ਜਿੱਥੇ ਕੈਬਨਿਟ ਮੰਤਰੀ ਮਹਿੰਦਰ ਭਗਤ ਜੀ ਚੈਕਿੰਗ ਦੇ ਲਈ ਪਹੁੰਚੇ ਨੇ।
jalandhar civil hospital ਦੇ ਬਾਹਰ ਭਗਤ ਜੀ ਚੁੰਨੀ ਲਾਲ ਜੀ ਪਹੁੰਚ ਗਏ ਇੱਥੇ। ਦੇਖੋ ਲਾਈਵ ਸੀਰਾ ਦੇ ਤੇ ਵੱਡੀ
ਕੱਲੇ ਡਿਪਾਰਟਮੈਂਟ 'ਚ ਜਾ ਕੇ ਜਿਹੜੀ ਉਹਨਾਂ ਵੱਲੋਂ ਦੌਰਾ ਕੀਤਾ ਜਾ ਰਿਹਾ।
ਤੇ ਭਗਤ ਜੀ ਪਹੁੰਚ ਗਏ civil hospital ਬਾਹਰ।
ਸਿਵਲ ਹਸਪਤਾਲ ਦੇ ਦੌਰੇ ਤੇ ਜਿਹੜੇ ਇਸ ਵੇਲੇ ਪਹੁੰਚੇ ਨੇ।
ਦੇਖੋ ਲਾਈਵ ਸੀਰਾ ਦੇ ਤੇ ਵੱਡੀਆਂ ਦੇਖੋ, ਵੱਡੀਆਂ ਲਾਈਵ ਸੀਰਾ ਦੇ ਤੇ ਵੱਡੀਆਂ ਦੇਖੋ।
ਕੋਈ ਵੀ ਜਿਹੜੀ ਕੋਈ ਕੰਪਲੇਂਟ ਸੀ ਉਹਨਾਂ ਕੋਲ
ਮਹਿੰਦਰ ਭਗਤ ਜੀ ਪਹੁੰਚ civil hospital
ਕੀਤੀ ਜਾ ਰਹੀ ਹੈ।
ਆਈ ਤਾਂ ਨਾ।
ਇੱਕ ਮਿੰਟ।
ਲਓ, ਮਹਿੰਦਰ ਭਗਤ ਜੀ।
ਸੋ ਦੇਖ ਸਕਦੇ ਹੋ ਉਹਨਾਂ ਵੱਲੋਂ ਜਿਹੜਾ ਅਚਾਨਕ ਵਿਜ਼ਿਟ ਕੀਤਾ ਗਿਆ ਦੇ ਵਿੱਚ, ਜਿਹੜਾ ਆ ਕੇ ਸਟਾਫ ਨਾਲ ਗੱਲਬਾਤ ਵੀ ਕੀਤੀ ਜਾ ਰਹੀ ਆ।
ਕਿੰਨੇ ਰੱਖੋ ਅੱਜ ਨੇ ਆਈ ਦੇ ਜਾਂ
आज हमने ओटी सर इलेवन की है आज।
ਇਲੈਵਨ।
हाँ जी, हाँ जी, ओटी इलेवन की है और ओपीडी हमारी प्लस फिफ्टी थी सर आज।
अच्छा, O P D plus fifty.
ओपीडी। हाँ जी, मोर देन फिफ्टी से।
तो अच्छा, इलेवन क्या किया इलेवन?
ऑपरेशन।
अच्छा, ऑपरेशन किया इलेवन उससे है।
ਅੱਛਾ, ਇਹ ਇੱਥੇ ਲੱਗਦੇ ਨੇ ਤੇ ਉੱਪਰ ਕਰਕੇ ਤੇ ਫਿਰ ਭੇਜ ਦਿਓ, ਦੋ ਦਿਨ ਬਾਅਦ ਭੇਜ ਦਿਓ ਆਪ ਉਸ ਦਿਨ ਹੀ?
हाँ, ऑपरेशन थिएटर में सर। नहीं सर, उसी दिन हमारे डे केयर प्रोसीजर होते हैं, तो उसी दिन फ्री कर।
ਬਹੁਤ ਡੇ ਕੇਅਰ ਹੈਗਾ ਹੈਂ।
हाँ जी, हाँ जी।
ਚਲੋ, ਬਹੁਤ ਵਧੀਆ। ਐਂਡ ਫ੍ਰੀ ਸਾਰਾ?
ਫਲੈਸ਼ ਬੰਦ ਕਰਾ।
ਸ਼ਰਮਾ ਜੀ, ਲਾਈਟ ਬੰਦ ਕਰ ਲਓ ਜੀ,
सब कुछ फ्री है।
ਲੈਟ ਸ਼ਮਾ ਹੀ ਲਾਈਟ ਬੰਦ ਕਰ ਦਿਓ।
ਫ੍ਰੀ ਕਹਿੰਦੇ ਹੈਗੇ ਨੇ ਤੇ ਲੋਕੀ ਪ੍ਰਾਈਵੇਟ ਚ ਕਿਉਂ ਚਲੇ ਜਾਂਦੇ ਨੇ ਜਿੱਥੇ ਫ੍ਰੀ ਲੱਗ ਮਿਲ ਜਾਂਦੇ?
ਫਲੈਸ਼ ਬੰਦ ਕਰ ਲਓ।
ਅੱਛਾ, ਬੰਦਾ ਆਏ।
Sir, medicine also free, everything is free.
Also free.
हाँ जी सर।
ਉਹੀ ਨਾ, ਤੁਹਾਨੂੰ ਚਾਹੀਦਾ ਕੁਛ ਕਰੀਏ ਇੰਤਜ਼ਾਮ ਕਿ ਘੱਟ ਲੈਣ ਪ੍ਰਾਈਵੇਟ ਹਸਪਤਾਲ ਲੋਕੀ ਜਾਣ ਦਾ ਮੂੰਹ ਨਾ ਬਣਾਏ, ਇੱਦਾਂ ਦਾ ਬਣਾਈਏ ਕੁਛ ਕਿ ਉਹਨਾਂ ਦੇ ਨਾਲ we have to.
ਸੋ ਦੇਖ ਸਕਦੇ ਹੋ ਵੱਡੀਆਂ ਲਾਈਵ ਤਸਵੀਰਾਂ ਇਸ jalandhar ਦੇ civil hospital ਦੀਆਂ, ਜਿੱਥੇ ਜਿਹੜਾ ਕੈਬਨਿਟ ਮੰਤਰੀ ਮੋਹਿੰਦਰ ਭਗਤ ਜੀ ਵੱਲੋਂ ਜਿਹੜਾ ਇੱਥੇ ਦੌਰਾ ਕੀਤਾ ਜਾ ਰਿਹਾ civil hospital ਦਾ, ਜਾ ਕੇ ਜਿਹੜੀ ਇਕੱਲੇ ਇਕੱਲੇ ਡਿਪਾਰਟਮੈਂਟ ਦੇ ਵਿੱਚ ਜਿਹੜੀ ਉਹਨਾਂ ਵੱਲੋਂ ਚੈਕਿੰਗ ਕੀਤੀ ਜਾ ਰਹੀ ਆ।
ਵੱਡੀਆਂ ਲਾਈਟ ਤਸਵੀਰਾਂ ਦੇਖਦੇ ਇਸ ਵੇਲੇ
ਜਿਹੜਾ ਯੁੱਧ ਨਸ਼ਾ ਦਾ ਅਭਿਆਨ ਚਲਾਇਆ ਗਿਆ, ਉਸ ਦੇ ਦਰਮਿਆਨ ਹੀ ਜਿਹੜੀ ਇੱਥੇ civil hospital ਦੇ ਵਿੱਚ ਚੈਕਿੰਗ ਵੀ ਕੀਤੀ ਜਾ ਰਹੀ ਆ।
ਚੈੱਕ
ਸਟਾਫ ਨਾਲ ਜਾ ਕੇ ਸਾਰੀ ਜਿਹੜੀ ਡਿਟੇਲ ਉਹਨਾਂ ਵੱਲੋਂ ਲਈ ਜਾ ਰਹੀ ਆ। ਦੇਖ ਸਕਦੇ ਹੋ ਵੱਡੀਆਂ ਲਾਈਵ ਤਸਵੀਰਾਂ ਦੇ ਵਿੱਚ।
ਹੈਲੋ, ਮੈਂ ਲਾਈਵ ਦੇਖੀ ਤੁਹਾਡੇ ਉਧਰ
ਉਸ ਦੇ ਤਹਿਤ
ਨਸ਼ਾ ਮੁਕਤ ਦੇਖੋ live.
ਯੁੱਧ ਨਸ਼ਾ ਮੁਕਤ jalandhar ਦੇ civil hospital ਵਿਖੇ ਮੋਹਿੰਦਰ ਭਗਤ ਤੇ ਉਹਨਾਂ ਦੀ ਜਿਹੜੀ ਟੀਮ ਇਸ ਵੇਲੇ ਪਹੁੰਚੀ ਹੋਈ ਜਿਹੜੀ ਚੈਕਿੰਗ ਦੇ ਲਈ, ਤੇ ਜਿਹੜਾ ਜਾ ਕੇ ਇਕੱਲੇ ਇਕੱਲੇ ਡਿਪਾਰਟਮੈਂਟ ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਆ।
ਥੋੜੀ ਬਾਈਟ ਤੋਂ ਆਪਾਂ ਚੱਲੇ।
ਆਜੋ ਆਜੋ ਸਾਰੇ, ਉਹ ਸੋਨੂ ਆ ਜਾ ਬਈ,
ਚਲੋ ਦੇ ਇੱਥੇ ਹੀ। ਹਾਂਜੀ ਹਾਂਜੀ
ਕਰੋ ਕਰੋ ਕਰੋ,
ਆ ਜਾ ਵੀ ਆ ਜਾ।
ਭਗਤ ਜੀ,
ਦੱਸੋ ਤੁਸੀਂ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜੀ?
ਇੱਥੇ ਦੇ ਦਿਓ ਬਾਈਟ। ਅੱਜ ਕੀ ਕਹੋਗੇ ਜੀ ਅੱਜ?
ਜੀ ਜੀ ਮਹਿੰਦਰ ਜੀ, ਕੀ ਕਹਿਣਾ
ਸਭ
ਅੱਜ ਅੱਜ
ਚਾਹੋਗੇ? ਅੱਜ ਤੁਸੀਂ ਆਏ ਹੋ civil hospital 'ਚ, ਕੀ ਕਹਿਣਾ ਚਾਹੋਗੇ?
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਯੋਗ ਅਗਵਾਈ ਹੇਠ ਸਾਰੇ ਪੰਜਾਬ ਦੇ ਵਿੱਚ ਜੋ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਉਸ ਦੇ ਤਹਿਤ ਤੁਸੀਂ ਸਾਰੇ ਜਾਣਦੇ ਹੋ ਕਿ ਸਾਰੇ ਪੰਜਾਬ ਦੇ ਵਿੱਚ ਬਹੁਤ ਅੱਛੇ ਰਿਜ਼ਲਟ ਆ ਰਹੇ ਨੇ ਔਰ ਜਿਹੜੇ ਸਾਡੇ ਬੱਚੇ ਨਸ਼ਾ ਕਰਦੇ ਨੇ, ਉਹਨਾਂ ਨੂੰ ਪ੍ਰਯਾਸ ਕਰਕੇ ਅਸੀਂ ਸਾਰੇ ਹੀ ਸਿਵਲ ਹਸਪਤਾਲਾਂ ਦੇ ਵਿੱਚ ਜਮ੍ਹਾਂ ਕਰਾ ਦਾਖਲ ਕਰਾ ਰਹੇ ਹਾਂ ਤਾਂ ਕਿ ਉਹ ਇੱਕ ਨਵੀਂ ਜ਼ਿੰਦਗੀ ਸ਼ੁਰੂਆਤ ਕਰ ਸਕਣ, ਕਿਉਂਕਿ ਜੋ ਆਦਮੀ ਨਸ਼ਾ ਕਰਦਾ ਹੈ, ਇਹ ਇੱਕ ਕਿਸਮ ਦੀ ਬਿਮਾਰੀ ਹੈ। ਜਿਵੇਂ ਹਰ ਬਿਮਾਰੀ ਦਾ ਇਲਾਜ ਹੈ, ਇਸੇ ਤਰ੍ਹਾਂ ਨਸ਼ਾ ਕਰਨ ਵਾਲੇ ਬੱਚੇ ਦਾ ਵੀ ਇਲਾਜ ਸੰਭਵ ਹੈਗਾ। ਇਸ ਕਰਕੇ ਜੋ ਉਹਨਾਂ ਨੂੰ ਸਰਕਾਰੀ ਹਸਪਤਾਲ 'ਚ ਉਸ ਦਾ ਫ੍ਰੀ ਇਲਾਜ ਕਰਾਇਆ ਜਾ ਰਿਹਾ ਹੈ ਤਾਂ ਕਿ ਉਹ ਬੱਚਾ, ਉਹ ਆਦਮੀ ਕੋਈ ਵੀ ਹੋਵੇ, ਉਹ ਆਪਣੀ ਦੁਬਾਰਾ ਜ਼ਿੰਦਗੀ, ਨਵੀਂ ਜ਼ਿੰਦਗੀ ਸ਼ੁਰੂ ਕਰ ਸਕੇ। ਔਰ ਮੈਂ ਅੱਜ jalandhar ਸਿਵਲ ਹਸਪਤਾਲ ਵਿੱਚ ਆਇਆ ਹਾਂ ਦੇਖਣ ਵਾਸਤੇ ਕਿ ਕਿਆ ਇੱਥੇ ਜੋ ਡੀ ਐਡਿਕਸ਼ਨ ਬੱਚੇ ਜੋ ਇਲਾਜ ਕਰਾ ਰਹੇ ਨੇ, ਉਹਨਾਂ ਦੀ ਸੰਖਿਆ ਕਿੰਨੀ ਹੈਗੀ ਹੈ, ਕਿਆ ਅਗਰ ਕੱਲ੍ਹ ਨੂੰ ਹੋਰ, ਕਿਉਂਕਿ ਜੋ ਮਾਨ ਸਾਹਿਬ ਦੀ ਇੱਕ ਬਹੁਤ ਵਧੀਆ ਲੋਕਾਂ ਦੇ ਹਿੱਤ ਵਿੱਚ, ਪਬਲਿਕ ਦੇ ਇੰਟਰਸਟ ਵਿੱਚ, ਕਿਉਂਕਿ ਜੋ ਸਾਡੇ ਬੱਚੇ ਨੌਜਵਾਨ ਸਾਥੀ ਹਨ, ਅਗਰ ਨਸ਼ਾ ਕਰਦੇ ਹਨ ਤੇ ਪਰਿਵਾਰ ਬਰਬਾਦ ਹੋ ਰਹੇ ਹਨ। ਸੋ ਸਾਰੇ ਹੀ ਸਹੀ ਜ਼ਿੰਦਗੀ ਦੇਣ ਵਾਸਤੇ ਇੱਕੋ ਹੱਲ ਹੈ ਕਿ ਉਹਨਾਂ ਦਾ ਇਲਾਜ ਕਰਾਇਆ ਜਾਏ। ਸੋ ਅਸੀਂ ਸਿਵਲ ਹਸਪਤਾਲ ਦੇ ਵਿੱਚ ਪਹਿਲਾਂ ਹੀ ਸਾਡੇ ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ ਜੀ ਨੇ ਬੜਾ ਅੱਛਾ ਇੰਤਜ਼ਾਮ ਕੀਤਾ ਹੈ ਔਰ ਇੱਥੇ ਆ ਕੇ ਦੇਖਿਆ ਹੈ, ਮੈਨੂੰ ਬਹੁਤ ਸਾਰੀਆਂ ਚੀਜ਼ਾਂ ਨਵੀਆਂ ਮੈਨੂੰ ਦੇਖਣ ਨੂੰ ਮਿਲੀਆਂ ਹਨ ਕਿ ਜਿਹੜੀਆਂ ਕਿ ਸਰਕਾਰ ਨੇ ਬਹੁਤ ਅੱਛੇ ਇੰਤਜ਼ਾਮ ਕੀਤੇ ਹਨ, ਜਿਵੇਂ ਕਿ ਜਿਤਨੀ ਇਸ ਹਸਪਤਾਲ ਨੂੰ ਗੈਸ ਚਾਹੀਦੀ ਹੈਗੀ ਹੈ, ਆਕਸੀਜਨ ਚਾਹੀਦੀ ਹੈਗੀ ਹੈ, ਉਹ ਸਾਰੀ ਆਕਸੀਜਨ ਗੈਸ ਜਿਹੜੀ ਹੈਗੀ ਹੈ ਇੱਥੇ ਸਿਵਲ ਹਸਪਤਾਲ 'ਚ ਪਲਾਂਟ ਲੱਗਾ ਹੈਗਾ, ਉਹ ਆਪਣੀ ਜਿਹੜੀ ਜ਼ਰੂਰਤ ਹੈਗੀ ਉੱਥੇ ਪੂਰੀ ਹੋ ਰਹੀ ਹੈ। ਸੋ ਇਹਦੇ ਨਾਲ ਇਹ ਹੋਇਆ ਕਿ ਸਾਨੂੰ ਕਦੇ ਵੀ ਇਹ ਨਹੀਂ ਹੋਏਗਾ ਕਿ ਸਾਡੇ ਕੋਲ ਆਕਸੀਜਨ ਗੈਸ ਦੀ ਕਮੀ ਆ ਗਈ ਹੈ। ਉਹਦੇ ਨਾਲ ਮੈਂ ਦੇਖਿਆ ਕਿ ਇੱਥੇ ਸਿਵਲ ਹਸਪਤਾਲ, ਸਰਕਾਰੀ ਗੌਰਮੈਂਟ ਸਿਵਲ ਹਸਪਤਾਲ jalandhar ਦੇ ਵਿੱਚ ਈਵਨ ਕੈਂਸਰ ਦੇ ਇਲਾਜ ਕਰਨ ਵਾਲੇ ਡਾਕਟਰ ਵੀ ਮੈਨੂੰ ਮਿਲੇ ਨੇ, ਜਿਹੜਾ ਕਿ ਜ਼ਿੰਦਗੀ 'ਚ ਬਹੁਤ ਮਹਿੰਗਾ ਇਲਾਜ ਹੈ। ਅਗਰ ਕਿਸੇ ਨੂੰ ਕੈਂਸਰ ਹੁੰਦਾ ਹੈ ਤਾਂ ਪਰਿਵਾਰ ਇਤਨਾ ਖਰਚਾ ਹੁੰਦਾ ਕਿ ਪਰਿਵਾਰਾਂ ਦੇ ਪਰਿਵਾਰ ਹੀ ਕਰਜ਼ਾ 'ਚ ਜਾ ਕੇ ਡੁੱਬ ਜਾਂਦੇ ਨੇ। ਸੋ ਉੱਥੇ ਡਾਕਟਰਾਂ ਨੂੰ ਮਿਲੇ ਹਾਂ। ਉਹਦੇ ਨਾਲ ਜੋ ਸਾਡਾ ਸੱਤਰ ਸਾਲ ਤੋਂ ਉੱਪਰ ਦਸ ਲੱਖ ਰੁਪਏ ਦਾ ਜੋ ਬੀਮਾ ਪਾਲਿਸੀ ਸ਼ੁਰੂ ਕੀਤੀ ਹੈ ਸਾਡੀ ਸਰਕਾਰ ਨੇ, ਉਹ ਵੀ ਇੱਥੇ ਸ਼ੁਰੂ ਹੋ ਗਈ ਹੈ ਔਰ ਸੱਤਰ ਸਾਲ ਤੋਂ ਉੱਪਰ ਮਰੀਜ਼ਾਂ ਨੂੰ ਇੱਥੇ ਫ੍ਰੀ ਇਲਾਜ ਮਿਲ ਰਿਹਾ ਹੈ। ਜਿਨ੍ਹਾਂ ਦਾ ਇੱਥੇ ਇਲਾਜ ਨਹੀਂ ਹੋ ਸਕਦਾ, ਉਹਨਾਂ ਨੂੰ ਰੈਫਰ ਕਰਕੇ ਦੂਜੇ ਜਿਹੜੇ ਐਮਪੈਨਲਮੈਂਟ ਹਸਪਤਾਲ ਨੇ ਉੱਥੇ ਜਾ ਕੇ ਭੇਜਿਆ ਜਾ ਰਿਹਾ ਹੈ। So on the whole even surgery, ਮੈਂ ਦੇਖਿਆ ਕਿ ਇੱਥੇ ਪਹਿਲੇ ਸਰਜਰੀ ਦੀ ਬਹੁਤ ਪ੍ਰੋਬਲਮ ਹੁੰਦੀ ਸੀ, ਪਰ ਹੁਣ ਇੱਥੇ ਸਰਜਨ ਨਵੇਂ ਲੱਗਣ ਦੇ ਨਾਲ ਕੋਈ ਵੀ ਸਰਜਰੀ ਮੋਸਟਲੀ, ਜਿਵੇਂ ਆਮ ਤੌਰ ਤੇ ਸਾਨੂੰ ਪਿੱਤਾ ਦੀ ਸਰਜਰੀ ਕਰਾਉਣੀ ਪੈਂਦੀ ਹੈ, ਅਗਰ ਬਾਹਰ ਕਰਾਈਏ ਤੇ ਪੱਚੀ ਤੀਹ ਹਜ਼ਾਰ ਰੁਪਏ ਲੱਗਦਾ ਹੈ। ਡਾਕਟਰ ਸਾਹਿਬ ਨੇ ਦੱਸਿਆ ਹੈਗਾ ਜਿਹਦਾ ਆਯੁਸ਼ਮਾਨ ਕਾਰਡ ਬਣਿਆ ਉਹਦਾ ਫ੍ਰੀ ਇਲਾਜ ਕੀਤਾ ਜਾਂਦਾ ਹੈ। ਅਗਰ ਜਿਹਦੇ ਕੋਲ ਨਹੀਂ ਹੈਗਾ ਆਯੁਸ਼ਮਾਨ ਕਾਰਡ, ਉਹਦਾ ਸਿਰਫ ਇੱਕ ਹਜ਼ਾਰ ਰੁਪਏ ਲੱਗਦਾ ਹੈ।
ਆਯੁਸ਼ਮਾਨ ਕਾਰਡ ਕੇਂਦਰ ਸਰਕਾਰ ਦਾ ਬਣਿਆ ਹੋਇਆ।
ਨਹੀਂ ਜੀ, ਇਹ ਜਿਹੜਾ ਇਹ ਆਯੁਸ਼ਮਾਨ ਕਾਰਡ ਹੈਗਾ ਨਾ, ਇਹ ਪੰਜਾਬ ਸਰਕਾਰ ਨੇ, ਜੋ ਮੁੱਖ ਮੰਤਰੀ ਸਰਕਾਰ ਨੇ ਬਣਿਆ, ਸਾਡਾ ਪੰਜਾਬ ਦਾ ਦਸ ਲੱਖ ਤੱਕ ਬਣ ਗਿਆ ਸੱਤਰ ਸਾਲ ਤੋਂ ਉਮਰ ਦਾ। ਠੀਕ ਹੈ, ਆਯੁਸ਼ਮਾਨ ਕਾਰਡ ਜਿਹੜਾ ਹੈਗਾ ਸਾਰੇ ਪੰਜਾਬ ਵਿੱਚ ਬਹੁਤ ਸਾਰਾ ਹਿੱਸਾ ਪੰਜਾਬ ਦਾ ਹੁੰਦਾ। ਸੋ ਇਸ ਕਰਕੇ ਮੇਰਾ ਕਹਿਣ ਦਾ ਭਾਵ ਹੈ ਕਿ ਪੰਜਾਬ ਦੀ ਸਰਕਾਰ, ਮਾਨ ਸਾਹਿਬ ਦੀ ਸਰਕਾਰ ਪੰਜਾਬ ਦੀ ਜਨਤਾ ਦੀ ਸਿਹਤ ਦੀ ਕਮਿਟਡ ਹੈਗੀ ਹੈ। ਹਮੇਸ਼ਾ ਅਸੀਂ ਦੇਖਿਆ ਕਿ education and health is our top priority, ਔਰ ਉਹਦੇ ਤਹਿਤ ਆ ਕੇ ਅੱਜ ਹਸਪਤਾਲ ਦੇ ਵਿੱਚ ਬਹੁਤ ਸਾਰੀਆਂ ਐਡਵਾਂਸ ਜੋ ਚੀਜ਼ਾਂ ਆਈਆਂ ਹਨ, ਸਰਜਰੀ ਦਾ ਬਹੁਤ ਵਧੀਆ ਇਲਾਜ ਹੋ ਰਿਹਾ ਹੈ ਔਰ ਫ੍ਰੀ ਹੋ ਰਿਹਾ ਹੈ। ਉਹਦੇ ਨਾਲ ਨਾਲ ਜਿਹੜਾ ਹੈਗਾ ਕੈਂਸਰ ਦਾ ਇਲਾਜ ਜਿਹੜਾ ਆਮ ਆਦਮੀ ਨਹੀਂ ਕਰਾ ਸਕਦਾ ਹੈਗਾ।
ਮਹਿੰਦਰ ਜੀ, ਤੁਸੀਂ ਨਸ਼ਾ ਛੁਡਾਊ ਕੇਂਦਰ ਦੀ ਗੱਲ ਕੀਤੀ ਹੈ, ਕਿੰਨੇ ਕੁ ਪੇਸ਼ੈਂਟ ਜਿਹੜੇ ਇਸ ਵੇਲੇ ਇੱਥੇ ਇਲਾਜ ਕਰਾ ਕੇ ਇਲਾਜ ਕਰਵਾ ਕੇ ਲਾਭ ਲੈ ਚੁੱਕੇ ਨੇ, ਠੀਕ ਹੋ ਕੇ ਘਰ ਜਾ ਚੁੱਕੇ ਨੇ?
ਮੈਂ ਇੱਥੇ ਆਇਆ ਹੈਗਾ ਵਾਂ, ਸੌ ਬੈੱਡ ਦਾ ਇੱਥੇ ਡੀਐਡਿਕਸ਼ਨ ਸੈਂਟਰ ਬਣਿਆ ਹੈਗਾ। ਉਹਦੇ ਬਾਅਦ ਜਿਹੜਾ ਹੈਗਾ ਤੁਹਾਨੂੰ ਜਿਹੜੇ ਡਾਕਟਰ ਸਾਹਿਬ ਜਿਹੜੇ ਡੀਲ ਕਰਦੇ ਨੇ, ਐਮ ਐਸ ਸਾਹਿਬ, ਉਹ ਦੱਸ ਡਾਕਟਰ ਸਾਡੇ ਇੱਥੇ ਹੈਗੇ ਨੇ ਜਿਹੜੇ ਸਾਈਕੈਟ੍ਰਿਸਟ ਹੈਗੇ ਨੇ ਡਾਕਟਰ ਡੀ ਸੀ, ਉਹ ਤੁਹਾਨੂੰ ਦੱਸਣਗੇ ਡਿਟੇਲ 'ਚ। ਮੇਰਾ ਸਿਰਫ ਹੈਗਾ ਵਿਵਸਥਾ ਦਾ ਦੇਖਣਾ, ਸੋ ਮੈਂ ਬਹੁਤ ਸੈਟੀਸਫਾਈ ਹਾਂ।
ਭਗਤ ਜੀ, ਤੁਸੀਂ ਇੱਕ ਤੁਸੀਂ ਇੱਕ ਗੱਲ ਕੀਤੀ, ਪੰਜਾਬ ਸਰਕਾਰ ਵੱਲੋਂ ਬੜੇ ਉਪਰਾਲੇ ਕੀਤੇ ਜਾ ਰਹੇ ਨੇ, civil hospital ਦੇ ਵਿੱਚ ਬੜਾ ਅੱਛਾ ਮਾਹੌਲ ਬਣਾਇਆ ਜਾ ਰਿਹਾ, ਲੇਕਿਨ ਕਿਤੇ ਨਾ ਕਿਤੇ ਮੀਡੀਆ ਦੀ ਐਂਟਰੀ ਟੋਟਲੀ ਬੈਨ ਕੀਤੀ ਹੋਈ ਆ, ਜਾ ਨਹੀਂ ਸਕਦੇ ਅੰਦਰ। ਕਿਤੇ ਨਾ ਕਿਤੇ ਤੁਹਾਨੂੰ ਇਹ ਨਹੀਂ ਲੱਗਦਾ ਕਿ ਹਸਪਤਾਲ ਦੀਆਂ ਨਾਕਾਮੀਆਂ ਛੁਪਾਉਣ ਨੂੰ ਹੀ ਕੀਤਾ ਜਾ ਰਿਹਾ?
ਦੇਖੋ, ਜਿਹੜਾ ਮੀਡੀਆ ਹੈਗਾ, ਮੀਡੀਆ ਜਿਹੜਾ ਹੈਗਾ ਇੱਕ ਡੈਮੋਕ੍ਰੇਸੀ ਦਾ ਚੌਥਾ ਸਤੰਭ ਹੈਗਾ। ਔਰ ਦੇਖੋ, ਮੈਂ ਤੁਹਾਨੂੰ ਖੁਦ ਬੁਲਾਇਆ ਹੈਗਾ ਕਿਉਂਕਿ ਤੁਹਾਨੂੰ ਦੱਸਣ ਵਾਸਤੇ ਬੁਲਾਇਆ ਕਿ ਜੋ ਸਾਡੀ ਪੰਜਾਬ ਸਰਕਾਰ ਕਰ ਰਹੀ ਹੈਗੀ ਲੋਕਾਂ ਦੇ ਹਿੱਤ ਲਈ, ਉਹ ਤੁਹਾਡੇ ਰਾਹੀਂ ਜਨਤਾ ਤੱਕ ਜਾਣਾ ਚਾਹੀਦਾ ਜਾਣਾ ਚਾਹੀਦਾ ਹੈਗਾ।
ਉਹੀ ਮੈਂ ਗੱਲ ਕਰ ਰਿਹਾ, ਅੱਜ ਤੁਸੀਂ ਆਏ ਹੋ ਤੇ ਅੰਦਰ ਜਾਣ ਦਿੱਤਾ ਗਿਆ। ਤੁਸੀਂ ਆਏ ਹੋ ਤੇ ਅੰਦਰ ਜਾਣ ਦਿੱਤਾ ਗਿਆ, ਅਦਰਵਾਈਜ਼ ਅੰਦਰ ਨਹੀਂ ਜਾਣ ਦਿੰਦੇ।
ਤਕਰੀਬਨ ਕੀ ਹੁੰਦਾ ਮਹਿੰਦਰ ਜੀ, ਲਾਈਨਾਂ ਲੱਗੀਆਂ ਪਈਆਂ, ਉਹਦੇ ਆਪਣੀ ਸੀਟ ਤੇ ਮੌਜੂਦ ਨਹੀਂ ਹੁੰਦੇ ਤੇ ਲੋਕ ਬਹੁਤ ਖੱਜਲ ਖਰਾਬ ਹੁੰਦੇ ਆ।
ਕਹਿਣ ਦਾ ਮਤਲਬ
ਐਨੀਵੇ, ਜਿਹੜਾ ਮੈਂ ਹੁਣ ਗੱਲ ਕਰ ਰਿਹਾ ਹੈਗਾ ਤੇ ਉਹਦੇ ਉੱਪਰ ਆਪਾਂ ਰਹੀਏ। ਦੂਜੀ ਗੱਲ ਜਿਹੜੀ ਹੈਗੀ, ਕਿਸੇ ਟਾਈਮ ਕੋਈ ਬੰਦੇ, ਤੁਸੀਂ ਸਾਰੇ ਬਹੁਤ ਅੱਛੇ ਸਾਥੀ ਹੋ, ਕਿਸੇ ਟਾਈਮ ਕੋਈ ਮਤਲਬ ਕਿ ਨਾਨ ਰਿਸਪੌਂਸਿਬਲ ਆਦਮੀ ਆ ਕੇ ਕੋਈ ਪ੍ਰੋਬਲਮ ਕ੍ਰੀਏਟ ਕਰਦਾ ਹੈਗਾ ਅਨਨੈਸੈਸਰੀ। ਦੇਖੋ ਨਾ, ਅਗਰ ਕੋਈ ਮਰੀਜ਼ ਹੈਗਾ, ਉਹ ਕਿਸ ਅਵਸਥਾ 'ਚ ਹੈਗਾ, ਅੰਦਰ ਜਾ ਕੇ ਅਸੀਂ ਉਹਨੂੰ ਕੈਂਪ ਹੋਰ ਮੀਨੂ ਬਣਾਉਣ ਲੱਗ ਪਈਏ ਤੇ ਅੱਛਾ ਲੱਗਦਾ ਹੈਗਾ, ਇਸ ਕਰਕੇ ਹਰਾਸਮੈਂਟ ਹੁੰਦੀ ਹੈ। ਤੇ ਸਰ, ਜਿਹੜਾ ਕੰਮ ਕਰਨਾ ਹੈ, ਮੈਂ ਤੁਹਾਨੂੰ ਖੁਦ ਦੇਖੋ ਆਪਣੀ ਕਿਹਾ ਕਿ ਇੰਟਰਵਿਊ ਦੇ ਰਿਹਾ ਤਾਂ ਕਿ ਤੁਹਾਨੂੰ ਦੱਸਣ ਵਾਸਤੇ ਕਿ ਪੰਜਾਬ ਸਰਕਾਰ ਜਿਹੜੀ ਹੈਗੀ ਹੈ, ਅੱਜ ਪੰਜਾਬ ਦੇ ਵਿੱਚ ਜੋ ਨਸ਼ੇ ਦਾ ਕੋਹੜ ਲੱਗਾ ਹੈ, ਸਾਡੀ ਜਵਾਨੀ ਬਰਬਾਦ ਹੋ ਰਹੀ ਹੈ, ਪਿੰਡਾਂ ਦੇ ਪਿੰਡ ਜਿਹੜੇ ਖਾਲੀ ਹੋ ਰਹੇ ਨੇ, ਉਹਨੂੰ ਬਚਾਉਣ ਵਾਸਤੇ ਕੇਵਲ ਤਾਂ ਕੇਵਲ ਆਮ ਆਦਮੀ ਪਾਰਟੀ ਸਰਕਾਰ ਨੇ ਪ੍ਰਯਾਸ ਕੀਤਾ ਹੈ। This is the first time in the history of Punjab ਕਿਸੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ ਇਹ ਨਸ਼ੇ ਨੂੰ ਖਤਮ ਕਰਨ ਵਾਸਤੇ, ਬੁਰਾਈ ਨੂੰ ਖਤਮ ਕਰਨ ਵਾਸਤੇ ਅੱਜ ਅਸੀਂ ਰੋਜ਼ ਮੀਟਿੰਗ ਕਰ ਰਹੇ ਹਾਂ।
ਤੁਸੀਂ ਸੈਮੀਨਾਰ ਵੀ ਕਰਵਾ ਰਹੇ ਹੋ, ਵਧੀਆ ਕਰਵਾ ਰਹੇ ਹੋ, ਤੇ ਇੱਕ ਚੀਜ਼ ਦੱਸਿਓ ਤੁਸੀਂ,
ਬਸ ਕਰੋ ਲੱਕੀ ਯਾਰ।
ਔਰ ਉਹਦੇ ਨਾਲ ਜੋ ਹੈ ਸਾਡਾ ਨਸ਼ਾ ਮੁਕਤੀ ਯਾਤਰਾ ਦੇ ਇੰਚਾਰਜ, ਸਾਡੇ ਜ਼ਿਲ੍ਹੇ ਦੇ ਸਾਡੇ ਇੰਚਾਰਜ ਨੇ ਨਸ਼ਾ ਮੁਕਤੀ ਯਾਤਰਾ ਦੇ, ਉਹ ਵੀ ਮੇਰੇ ਆਤੀ ਜੀ ਨਾਲ ਨੇ। ਸੋ ਸਾਡੇ ਵੱਲੋਂ ਸਰਕਾਰ ਵੱਲੋਂ ਪੂਰਾ ਤਹੱਈਆ ਕੀਤਾ ਹੈ ਅਸੀਂ ਕਿ ਅਸੀਂ ਐਤਕੀ ਨਸ਼ਾ ਖਤਮ ਪੰਜਾਬ ਤੋਂ ਕਰਕੇ ਛੱਡਾਂਗੇ ਔਰ ਕਾਫੀ ਹੱਦ ਤੱਕ ਡਾਕਟਰ ਸਾਹਿਬ ਨੇ ਦੱਸਿਆ ਹੈਗਾ, ਕਾਫੀ ਅੱਛੇ ਤੱਕ ਰਿਸਪੌਂਸ ਮਿਲਿਆ ਹੈਗਾ। ਸੋ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ ਮੈਂ ਚਾਹਾਂਗਾ।
ਕੋਈ ਨਵੀਂ ਟੈਕਨੋਲੋਜੀ, ਕੋਈ ਨਵੀਂ ਐਡਵਾਂਸ ਟੈਕਨੋਲੋਜੀ ਲੈ ਕੇ ਆ ਰਹੇ ਹੋ ਤੁਸੀਂ ਇਹ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਜਾਂ ਹੋਰ civil hospital ਦੇ ਵਿੱਚ?
ਨਸ਼ਾ ਛੁਡਾਊ ਕੇਂਦਰ ਦੇ ਵਿੱਚ ਜਿਹੜਾ ਹੈਗਾ, ਜੋ ਜੋ ਉਪਰਾਲੇ ਚਾਹੀਦੇ ਨੇ ਸਾਇੰਟੀਫਿਕ ਤਰੀਕੇ ਦੇ ਨਾਲ ਉਹ।